ਨੂੰਹਾਂ ਬਾਰੇ ਵਿਚਾਰ ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ, ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ, ਪਰਿਵਾਰ 'ਚ ਰਹਿਣਾ। ਉਹ ਜਦੋਂ ਮੈਂ ਬਾਹਰ ਨਿਕਲਿਆ ਤੇ ਜੋੜੇ ਘਰ ਲਾਗੇ ਦੋ ਤਿੰਨ ਭੈਣਾਂ ਖਲੋਤੀਆਂ। ਆਉਂਦੀਆਂ, ਵੀਰ ਜੀ, ਨੂੰਹਾਂ ਬਾਰੇ ਹੋ ਗਏ ਦੋ ਦਿਨ ਕਥਾ ਕਰਦੇ ਆ, ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ 'ਚ। ਮੈਂ ਚੁੱਪ ਕਰ ਗਿਆ। ਮੈਂ ਕਿਹਾ, ਅੱਛਾ, ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ? ਉਹ ਮੈਨੂੰ ਹੱਸ ਕੇ ਆਂਦੀਆਂ ਵੀ ਵੀਰ ਜੀ, ਸਾਡੀ ਸੁਣ ਲਓ। ਮੈਂ ਕਿਹਾ, ਸੁਣਾਓ ਫਿਰ। ਉਹ ਆਂਦੀਆਂ ਵੀ ਮੈਂ ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਹੈ। ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ, ਤੇ ਮੈਂ ਉਦੋਂ ਪੱਲੇ ਬੰਨ੍ਹ ਲਿਆ ਵੀ ਜੇ ਜਿਹੜੀ ਜਿਹੜੇ ਕੰਮ 'ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ, ਮੈਂ ਤੇ ਉਹ ਕੰਮ ਕਰਾਂਗੀ ਨਾ। ਆਂਦੀ, ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਸਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ, ਕਹਿੰਦੀ ਸਹੁਰਾ ਸਾਹਿਬ ਮੇਰੇ ਹੈ ਨਹੀਂ ਸੀ, ਤੇ ਮੈਂ ਆਪਣੀ ਮਾਂ ਨੂੰ, ਸੱਸ ਨੂੰ ਰੋਟੀ ਬਣਾ ਕੇ ਦੇਣੀ। ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੋਣਾ, ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾਹ ਕੇ ਦੇ ਦਿਆਂ, ਰੋਟੀ ਲਾਹ ਕੇ ਦੇ ਦਿਆਂ, ਬਾਅਦ ਚ ਮੇਰੇ ਬੱਚਿਆਂ ਨੇ ਵੀ ਆ ਜਾਣਾ, ਮੇਰੇ ਹਸਬੰਡ ਨੇ ਵੀ ਆ ਜਾਣਾ, ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ। ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਹੈ ਨਹੀਂ। ਮੈਂ ਕਹਿਣਾ ਕੋਈ ਗੱਲ ਨਹੀਂ। ਕਹਿੰਦੀ ਮੈਂ ਕਹਿਣਾ ਭੁੱਖ ਕੋਈ ਗੱਲ ਨਹੀਂ, ਬਾਅਦ ਚ ਛਕਾ ਦਾਂਗੀ, ਜੇ ਤੁਹਾਨੂੰ ਭੁੱਖ ਨਹੀਂ, ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦਿਆਂਗੀ। ਆਂਦੀ।